ਇਹੀ ਕਿਹਾ, ਕਹਿੰਦੇ ਸਟੈਂਟ 4 ਪੈਣੇ ਨੇ, ਤਾਂ ਖਰਚਾ ਅਸੀਂ ਪੁੱਛਿਆ ਤੇ ਉਹਨਾਂ ਨੇ ਸਾਨੂੰ 15 ਲੱਖ ਦੱਸਿਆ।
ਤੇ ਜਦੋਂ ਤੁਸੀਂ ਬੌਡੀ ਕੇਅਰ ਪੈਕ ਯੂਜ਼ ਕੀਤਾ, ਉਸ ਤੋਂ ਬਾਅਦ ਤੁਹਾਨੂੰ ਕਿੰਨੀ ਕੁ ਤੁਹਾਡੀ ਤਕਲੀਫ ਸਹੀ ਹੋਈ?
ਨਹੀਂ, ਹੁਣ ਤਾਂ ਥੋੜ੍ਹੀ ਹੈ, ਬਹੁਤ ਜ਼ਿਆਦਾ ਹੀ ਘੱਟ ਹੈ ਹੁਣ ਤੇ।
ਬੌਡੀ ਕੇਅਰ ਪੈਕ ਲੈਣਾ ਚਾਹੀਦਾ ਸਾਰਿਆਂ ਨੂੰ?
ਹਾਂਜੀ, ਲੈਣਾ ਚਾਹੀਦਾ ਹੈ ਤੇ।
ਤੁਹਾਡੀ ਪੂਰੇ ਪਰਿਵਾਰ ਖੁਸ਼ ਹੈ ਵੀ ਸਾਡਾ ਇੰਨਾ ਸਾਰਾ ਲੱਖਾਂ ਦਾ ਸਾਡਾ ਖਰਚਾ ਬਚ ਗਿਆ?
ਨਹੀਂ, ਪਰਿਵਾਰ ਸਾਰੇ ਹੀ ਖੁਸ਼ ਹੈਗਾ। ਬਾਹਰੋਂ ਵੀ ਕਹਿੰਦੇ ਨੇ, ਮੈਂ ਗੁਰਦੁਆਰੇ ਜਾਂਦੀ ਹਾਂ, ਉੱਥੇ ਵੀ ਕਹਿੰਦੀਆਂ ਨੇ, ਕਹਿੰਦੀ ਸਿਹਤ ਦਾ ਫਰਕ ਲੱਗਦਾ ਤੁਹਾਡਾ ਹੁਣ।
ਜੇਕਰ ਤੁਹਾਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਡਾਕਟਰ ਨੇ ਤੁਹਾਨੂੰ ਵੀ ਦੱਸਿਆ ਸਟੰਟ ਪੈਣਾ ਜਾਂ ਤੁਹਾਡੀ ਬਾਈਪਾਸ ਸਰਜਰੀ ਹੋਣੀ ਆ, ਤੇ ਇਹ ਵੀਡੀਓ ਤੁਹਾਡੇ ਕੰਮ ਦਾ ਹੋ ਸਕਦਾ। ਅੱਜ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਸਰਿੰਦਰ ਕੌਰ ਜੀ ਦੇ ਘਰ ਆਏ ਹਾਂ। ਇਹਨਾਂ ਨੇ ਸਾਡਾ ਬੌਡੀ ਕੇਅਰ ਪੈਕ ਯੂਜ਼ ਕੀਤਾ। ਆਓ ਸੁਣਦੇ ਹਾਂ ਇਹਨਾਂ ਨੂੰ ਕੀ ਪ੍ਰੋਬਲਮ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਦੱਸੋ ਤੁਹਾਨੂੰ ਕੀ ਪ੍ਰੋਬਲਮ ਸੀ?
Heart ਦੀ ਹੈਗੀ ਸੀਗੀ ਅਤੇ ਉਹਦੇ ਵਿੱਚ ਅਸੀਂ ਡਾਕਟਰ ਦੇ ਗਏ ਹਾਂ ਦੋ ਤਿੰਨਾਂ ਕੋਲ, ਉਹਨਾਂ ਨੇ ਮਤਲਬ ਚੈੱਕਅਪ ਕੀਤਾ, ਮੈਨੂੰ ਕਹਿਣ ਲੱਗੇ, ਕਹਿੰਦੇ ਤੁਹਾਨੂੰ ਨਾ ਸਟੰਟ ਪੈਣੇ ਨੇ 4, ਅਤੇ ਜੋ ਕਿ ਇੱਕ ਮੈਨੂੰ ਹੈਗੀ ਸੀਗੀ ਪੱਥਰੀ ਦੀ ਵੀ ਸ਼ਿਕਾਇਤ ਹੈਗੀ ਸੀ। ਫਿਰ ਉਹਨਾਂ ਨੇ ਮੈਨੂੰ ਇਹੀ ਕਿਹਾ, ਕਹਿੰਦੇ ਸਟੈਂਟ 4 ਪੈਣੇ ਨੇ, ਤਾਂ ਖਰਚਾ ਅਸੀਂ ਪੁੱਛਿਆ ਅਤੇ ਉਹਨਾਂ ਨੇ ਸਾਨੂੰ 15 ਲੱਖ ਦੱਸਿਆ।
ਜਿਵੇਂ ਕਿ ਤੁਸੀਂ ਸੁਣਦੇ ਪਏ, ਇਹਨਾਂ ਦੇ ਡਾਕਟਰ ਸਾਹਿਬ ਨੇ ਕਿਹਾ ਸੀ 4 ਸਟੰਟ ਪੈਣੇ ਆ ਔਰ ਖਰਚਾ ਸੀ 15 ਲੱਖ ਦਾ। ਆਓ ਜਾਣਦੇ ਹਾਂ ਇਹ ਕਿਵੇਂ ਠੀਕ ਹੋਏ।
ਤੋਂ
ਤੁਹਾਨੂੰ ਪੱਥਰੀ ਕਿੱਥੇ ਸੀਗੀ?
ਪਿੱਤੇ 'ਚ ਆ।
ਪਿੱਤੇ ਵਿੱਚ ਪੱਥਰੀ ਸੀ।
ਹਾਂਜੀ, ਅਤੇ ਮੁੜ ਕੇ ਅਸੀਂ ਮਤਲਬ 15 ਕੁ ਦਿਨ ਰਹੇ ਹਾਂ ਹਸਪਤਾਲ। ਉਸ ਤੋਂ ਬਾਅਦ ਅਸੀਂ ਘਰ ਆ ਗਏ ਹਾਂ। ਫਿਰ ਇਹਨਾਂ ਦਾ ਹੈਰੀ ਉਹਨਾਂ ਦਾ ਸਾਨੂੰ ਪਤਾ ਲੱਗਿਆ, ਫਿਰ ਇਹਨਾਂ ਨੂੰ ਅਸੀਂ ਮਤਲਬ ਫੋਨ ਕਰਕੇ ਕਿਹਾ ਅਤੇ ਆਏ ਸਾਡੇ ਕੋਲ। ਫਿਰ ਉਦੋਂ ਦੀ ਦਵਾਈ ਇਹਨਾਂ ਦੀ ਚੱਲਦੀ ਆ। ਅੱਜ ਤੋਂ ਸਾਲ ਡੇਢ ਪਹਿਲੇ ਦੀ ਗੱਲ ਹੈਗੀ ਆ। ਉਦੋਂ ਦੀ ਖਾਂਦੀ ਪਈ ਹਾਂ, ਬਾਕੀ ਹੁਣ ਤਾਂ ਘੱਟ ਗਈ ਹੈ ਬਹੁਤ ਜ਼ਿਆਦਾ। ਇੱਕ ਚਮਚਾ ਦਵਾਈ ਦਾ ਲੈਂਦੀ ਹਾਂ ਬਸ ਮੈਂ।
ਤੇ ਤੁਹਾਨੂੰ ਪਹਿਲਾਂ ਪ੍ਰੋਬਲਮ ਕੀ ਕੀ ਆ ਰਹੀ ਸੀ ਜਦੋਂ ਤੁਹਾਨੂੰ ਨਾ ਸਟੰਟ ਪੈਣੇ ਸੀਗੇ, ਤੁਹਾਨੂੰ ਕੀ ਕੀ ਤਕਲੀਫ ਸੀਗੀ?
ਮੈਨੂੰ ਉਲਟੀਆਂ ਟੱਟੀਆਂ ਲੱਗ ਜਾਂਦੀਆਂ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਇੱਕ ਜਗ੍ਹਾ ਹਸਪਤਾਲ ਗਈ, ਉੱਥੇ ਉਹਨਾਂ ਨੇ ਗਲੂਕੋਸ਼ ਲਾ ਦਿੱਤਾ ਮੈਨੂੰ, 3 ਦਿਨ ਲਾਉਂਦੇ ਰਹੇ ਨੇ। ਫਿਰ ਉਹ ਕਹਿੰਦੇ ਤੁਸੀਂ ਸਕੈਨਿੰਗ ਕਰਾਓ। ਮੈਂ ਸਕੈਨਿੰਗ ਕਰਾਈ, ਉਹਦੇ 'ਚ ਪੱਥਰੀ ਆਈ, ਕਹਿੰਦੇ ਪੱਥਰੀਆਂ ਨੇ ਤੁਹਾਡੇ। ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਕਾਕਾ ਮੈਨੂੰ ਇੱਧਰ ਕਪੂਰਥਲੇ ਵੱਲ ਹਸਪਤਾਲ ਵੱਡਾ ਹੈਗਾ, ਉੱਥੇ ਲੈ ਗਿਆ। ਉੱਥੇ ਫਿਰ ਦੱਸਿਆ, 15 ਦਿਨ ਰਹੀਆਂ, ਉਹਨਾਂ ਨੇ ਇਹੋ ਹੀ ਕਹੀ ਗਏ ਨੇ ਸਾਨੂੰ ਵੀ 15 ਲੱਖ ਦਾ ਖਰਚਾ ਹੈਗਾ, ਉਹ ਜੋ ਕਿ ਅਸੀਂ ਨਹੀਂ ਕਰ ਸਕਦੇ ਸੀ।
ਤੇ ਜਦੋਂ ਤੁਸੀਂ ਬੌਡੀ ਕੇਅਰ ਪੈਕ ਯੂਜ਼ ਕੀਤਾ, ਉਸ ਤੋਂ ਬਾਅਦ ਤੁਹਾਨੂੰ ਕਿੰਨੀ ਕੁ ਤੁਹਾਡੀ ਤਕਲੀਫ ਸਹੀ ਹੋਈ ਆ ਤੇ ਕਿੰਨੇ ਕੁ ਤੁਸੀਂ ਠੀਕ ਹੋਏ ਆਪਣੇ ਆਪ ਨੂੰ ਮਹਿਸੂਸ ਕਰਦੇ ਆ?
ਨਹੀਂ, ਹੁਣ ਤਾਂ ਥੋੜ੍ਹੀ ਹੈ, ਬਹੁਤ ਜ਼ਿਆਦਾ ਹੀ ਘੱਟ ਹੈ ਹੁਣ ਤਾਂ।
ਅੱਗੇ ਜਦੋਂ ਆਪਾਂ ਤੁਹਾਡੇ ਕੋਲ ਆਏ ਸੀਗੇ, ਤੁਸੀਂ ਸੈਰ ਵੀ ਨਹੀਂ ਕਰ ਪਾ ਰਹੇ ਸੀਗੇ, ਤੁਸੀਂ ਕਹਿੰਦੇ ਕਹਿ ਰਹੇ ਸੀ ਮੇਰੇ ਤੋਂ ਕੁਛ ਖਾ ਨਹੀਂ ਹੋ ਰਿਹਾ ਔਰ ਮੈਂ ਉੱਠ ਫਿਰ ਵੀ ਚੱਲ ਫਿਰ ਵੀ ਨਹੀਂ ਸਕਦੀ, ਬਹੁਤ ਤਕਲੀਫ ਹੋ ਰਹੀ ਆ। ਤੇ ਅੱਜ ਕਿੱਦਾਂ ਤੁਸੀਂ ਮਹਿਸੂਸ ਕਰਦੇ 1.5 ਸਾਲ ਦੇ ਬਾਅਦ?
ਨਹੀਂ, ਉਹ ਤਾਂ ਮੈਂ ਚੱਲਦੀ ਫਿਰਦੀ ਹਾਂ ਹੁਣ ਤਾਂ, ਮਤਲਬ ਥਕਾਵਟ ਜਿਹੀ ਹੋ ਜਾਂਦੀ ਹੈ ਮੈਨੂੰ ਚੱਲਦੀਆਂ ਤੇ, ਪਰ ਉਨਾ ਕੁ ਮੈਂ ਕਰ ਸਕਦੀ ਹਾਂ ਜਿੰਨਾ ਕੁ ਮੇਰਾ ਸਰੀਰ ਇਜਾਜ਼ਤ ਦਿੰਦਾ ਮੈਨੂੰ, ਉਨੀ ਕੁ ਸੈਰ ਕਰਦੀ ਹਾਂ।
ਪਹਿਲਾਂ ਕਰ ਹੁੰਦੀ ਸੀ ਕਿ ਨਹੀਂ ਕਰ ਹੁੰਦੀ ਸੀ ਸੈਰ?
ਪਹਿਲਾਂ ਤਕਲੀਫ ਹੀ ਜ਼ਿਆਦਾ ਸੀਗੀ ਅਤੇ ਮੈਂ ਕਿੱਥੇ ਕਰਦੀ।
ਹੁਣ ਮੈਂ ਸੁਣਿਆ ਤੁਸੀਂ ਪੌੜੀਆਂ ਵੀ ਚੜ੍ਹ ਲੈਂਦੇ ਆ, ਦੋ ਦੋ ਪੌੜੀਆਂ ਚੜ੍ਹ ਲੈਂਦੇ, ਉਤਰ ਜਾਂਦੇ ਆ, ਤੇ ਕੋਠੇ 'ਤੇ ਵੀ ਤੁਸੀਂ ਧੁੱਪ ਸੇਕ ਲੈਂਦੇ ਸਰਦੀਆਂ ਨੂੰ ਔਰ ਸੈਰ ਕਰ ਲੈਂਦੇ ਆ।
ਹਾਂਜੀ, ਉਹ ਕਦੀ ਕਦੀ ਚੜ੍ਹ ਜਾਂਦੀ ਹਾਂ, ਹੁਣ ਗਰਮੀ ਆ, ਹੁਣ ਤਾਂ ਘੱਟ ਹੀ ਚੜ੍ਹਦੀ ਹਾਂ ਮੈਂ, ਸਰਦੀਆਂ ਨੂੰ ਚੜ੍ਹ ਜਾਂਦੀ ਹੁੰਦੀ।
ਪਹਿਲਾਂ ਪੌੜੀਆਂ ਚੜ੍ਹ ਹੁੰਦੀਆਂ ਸੀ ਪਹਿਲਾਂ ਜਦੋਂ ਤੁਹਾਨੂੰ ਤਕਲੀਫ ਸੀ?
ਉਹ ਡਾਕਟਰਾਂ ਨੇ ਬੰਦ ਕੀਤੀ ਸੀ ਮੈਨੂੰ, ਉਹਨਾਂ ਪੌੜੀ ਬੰਦ ਕੀਤੀ ਸੀ, ਕਹਿੰਦੇ ਪੌੜੀਆਂ ਚੜ੍ਹਨਾ ਨਹੀਂ ਹੈਗਾ ਤੁਸੀਂ।
ਤੇ ਤੁਹਾਡੇ ਭਾਰ ਨੂੰ ਕਿੰਨਾ ਕੁ ਫਰਕ ਪਿਆ?
ਭਾਰ ਮੈਂ ਤਾਂ ਕੋਈ ਵੇਟ ਵੂਟ ਤਾਂ ਨਹੀਂ ਕਰਾਇਆ ਹੈਗਾ, ਐਵੇਂ ਮੈਂ ਕਹਾਂ। ਹੁਣ ਮੈਨੂੰ ਆਪਣੇ ਆਪ ਨੂੰ ਹੀ ਲੱਗਦਾ ਵੀ ਜਿਵੇਂ ਆਹ ਸਾਰੀ ਨਾ ਮਾਸ ਢਿਲਕਦਾ ਸੀਗਾ, ਉਹ ਥੋੜ੍ਹਾ ਥੋੜ੍ਹਾ ਲੱਗਦਾ ਮੈਨੂੰ ਵੀ ਭਰਿਆ ਲੱਗਦਾ।
ਮਤਲਬ ਅੱਗੇ ਤੁਸੀਂ ਜ਼ਿਆਦਾ ਮਤਲਬ ਹੈਵੀ ਸੀ ਤੇ ਫਿਰ ਤੁਹਾਡਾ ਥੋੜ੍ਹਾ weight ਵੀ ਘਟਿਆ।
ਵੇਟ ਘਟਿਆ, ਵੇਟ ਤਾਂ ਸੁੱਕ ਹੀ ਗਿਆ ਸੀਗਾ, ਦੇਖਿਆ ਹੀ ਸੀ ਇਹਨਾਂ ਨੇ। ਅਤੇ ਹੁਣ ਤਾਂ ਉਹ ਸਰੀਰ ਜਿਵੇਂ ਥੋੜ੍ਹਾ ਜਿਹਾ ਭਰਨਾ ਸ਼ੁਰੂ ਹੋ ਗਿਆ ਬਸ।
ਜਿਵੇਂ ਕਿ ਤੁਸੀਂ ਦੇਖਿਆ, ਇਹਨਾਂ ਨੂੰ 4 ਸਟੰਟ ਪਾਉਣ ਵਾਸਤੇ ਦੱਸੇ ਸੀ ਡਾਕਟਰ ਸਾਹਿਬ ਨੇ, ਔਰ ਇਹਨਾਂ ਦੇ ਪਿੱਤੇ ਵਿੱਚ ਪੱਥਰੀ ਸੀ, ਬਹੁਤ ਤਕਲੀਫ ਸੀ, ਚੱਲ ਫਿਰ ਵੀ ਨਹੀਂ ਸੀ ਸਕਦੇ। ਲੇਕਿਨ ਅੱਜ ਤੁਸੀਂ ਦੇਖਦੇ ਆ 1.5 ਸਾਲ ਦੇ ਬਾਅਦ ਹੁਣ ਇਹ ਸੈਰ ਵੀ ਕਰ ਲੈਂਦੇ ਆ, ਪੌੜੀਆਂ ਵੀ ਚੜ੍ਹ ਲੈਂਦੇ ਆ ਔਰ ਵਧੀਆ ਖਾਂਦੇ ਪੀਂਦੇ ਵੀ ਆ, ਰੋਟੀ ਪਾਣੀ ਵੀ ਵਧੀਆ ਤਰੀਕੇ ਨਾਲ ਖਾ ਸਕਦੇ ਆ। ਔਰ ਇਹਨਾਂ ਦੀ ਜਿਹੜੀ ਪੱਥਰੀ ਦੀ ਦਰਦ ਆ ਉਹ ਵੀ ਬਹੁਤ ਘੱਟ ਗਈ ਆ ਤੇ ਹੁਣ ਉਹ ਦਰਦ ਬਿਲਕੁਲ ਮਹਿਸੂਸ ਨਹੀਂ ਕਰਦੇ। ਤੇ ਤੁਸੀਂ ਜੋ ਸਾਡੇ ਦਰਸ਼ਕ ਦੇਖ ਰਹੇ ਆ ਸਾਡਾ ਚੈਨਲ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਬੌਡੀ ਕੇਅਰ ਪੈਕ ਲੈਣਾ ਚਾਹੀਦਾ ਸਾਰਿਆਂ ਨੂੰ?
ਹਾਂਜੀ, ਲੈਣਾ ਚਾਹੀਦਾ ਹੈ ਤੇ ਬਹੁਤ ਜ਼ਰੂਰੀ ਹੈ ਸਾਰਿਆਂ ਵਾਸਤੇ। ਠੀਕ।
ਤੁਹਾਡੀ ਅੱਜ ਫੈਮਿਲੀ ਖੁਸ਼ ਆ, ਤੁਹਾਡੇ ਪੂਰੇ ਪਰਿਵਾਰ ਖੁਸ਼ ਆ ਵੀ ਸਾਡਾ ਇੰਨਾ ਸਾਰਾ ਲੱਖਾਂ ਦਾ ਸਾਡਾ ਖਰਚਾ ਬਚ ਗਿਆ?
ਨਹੀਂ, ਪਰਿਵਾਰ ਸਾਰੇ ਖੁਸ਼ ਹੈਗਾ। ਉਹ ਅੱਗੇ ਹੀ ਕਹਿੰਦੇ ਨੇ, ਕਹਿੰਦੇ ਮੰਮੀ ਸਿਹਤ ਹੁਣ ਬਣਦੀ ਪਈ ਹੈ ਤੁਹਾਡੀ। ਹਾਂਜੀ, ਮੈਂ ਤਾਂ ਸਗੋਂ ਕਿਹਾ, ਮੈਂ ਕਿਹਾ ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਕਹਿੰਦਾ ਨਹੀਂ ਫਰਕ ਲੱਗਦਾ ਕਾਫੀ। ਬਾਹਰੋਂ ਵੀ ਕਹਿੰਦੇ ਨੇ, ਮੈਂ ਗੁਰਦੁਆਰੇ ਜਾਂਦੀ ਹਾਂ, ਉੱਥੇ ਵੀ ਕਹਿੰਦੀਆਂ ਨੇ, ਕਹਿੰਦੀ ਸਿਹਤ ਦਾ ਫਰਕ ਲੱਗਦਾ ਤੁਹਾਡਾ ਹੁਣ। ਹਾਂਜੀ, ਬਸ ਠੀਕ ਆ।
ਸੋ ਦੋਸਤੋ, ਜਿਵੇਂ ਤੁਸੀਂ ਦੇਖਿਆ ਕਿ ਬੌਡੀ ਕੇਅਰ ਪੈਕ ਦਾ ਇੱਕ ਹੋਰ ਸ਼ਾਨਦਾਰ ਰਿਜ਼ਲਟ ਹਾਰਟ ਦੇ ਉੱਤੇ ਬਾਈਪਾਸ ਸਰਜਰੀ ਤੇ ਸਟੰਟ ਪਾਉਣ ਨੂੰ ਡਾਕਟਰ ਨੇ ਕਿਹਾ ਸੀਗਾ, ਲੇਕਿਨ ਇਹਨਾਂ ਨੇ ਸਟੰਟ ਨਹੀਂ ਪਾਇਆ, ਕੋਈ ਸਰਜਰੀ ਜਾਂ ਕੋਈ ਆਪਰੇਸ਼ਨ ਨਹੀਂ ਕਰਾਇਆ, ਲੇਕਿਨ ਸਿਰਫ ਸਾਡਾ ਬੌਡੀ ਕੇਅਰ ਪੈਕ ਘਰ ਬੈਠ ਕੇ ਯੂਜ਼ ਕੀਤਾ ਤੇ ਆਪਣੀ ਸਿਹਤ ਨੂੰ ਠੀਕ ਕੀਤਾ। ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਲੋਕਾਂ ਤੱਕ ਇਹ ਸ਼ੇਅਰ ਕਰੋ। ਧੰਨਵਾਦ।